ਹਾਂਜੀ, ਤੁਸੀਂ ਕਿੰਨੇ ਤਰ੍ਹਾਂ ਦੀਆਂ ਚਟਣੀਆਂ ਤਾਂ ਖਾਧੀਆਂ ਹੋਣਗੀਆਂ, ਪੁਦੀਨੇ ਦੀ ਚਟਣੀ, ਧਨੀਏ ਦੀ ਚਟਣੀ, ਹੋਰ। ਅਤੇ ਆਪਾਂ ਅੱਜ ਬਣਾਵਾਂਗੇ ਅਮਰੂਦ ਦੀ ਚਟਣੀ। ਉਹਦੇ ਲਈ ਪੁਦੀਨਾ, ਧਨੀਆ, ਅਦਰਕ, ਅਮਰੂਦ, ਕਾਲੀ ਮਿਰਚ ਅਤੇ ਜੀਰਾ ਭੁੰਨ ਕੇ ਅਤੇ ਨਮਕ। ਪਹਿਲਾਂ ਆਪਾਂ ਮਿਰਚਾਂ ਨੂੰ ਕੁੱਟ ਲਾਂਗੇ। ਤਿੰਨ ਮਿਰਚਾਂ ਲਈਆਂ ਮੈਂ। ਕੁੰਡੀ ਵਿੱਚ ਆਪਾਂ ਚਟਣੀ ਬਣਾਵਾਂਗੇ। ਇਹਨੂੰ ਮਿਕਸੀ ਵਿੱਚ ਵੀ ਬਣਾ ਸਕਦੇ ਸੀ, ਪਰ ਜਿਹੜਾ ਕੁੰਡੀ ਵਿੱਚ ਚਟਣੀ ਕੁੱਟਣ ਦਾ ਸਵਾਦ ਆਉਂਦਾ ਵਾ, ਉਹ ਵੱਖਰਾ ਹੀ ਹੁੰਦਾ ਵਾ। ਇਹਦੀ ਸਵਾਦ ਬਣਦੀ ਹੈ ਚਟਣੀ ਜਦੋਂ ਆਪਾਂ ਕੁੰਡੀ 'ਚ ਕੁੱਟੀ ਹੋਈ ਖਾਂਦੇ ਹਾਂ ਤਾਂ। ਹਾਂਜੀ, ਮਿਰਚ ਕੁੱਟੀ ਗਈ। ਮਿਰਚ ਇਸ ਕਰਕੇ ਕੁੱਟੀ ਆ ਪਹਿਲਾਂ ਵੀ ਇਹਦੇ ਬੀਜ ਬੂਜ ਸਾਰੇ ਕੁੱਟੇ ਜਾਣਗੇ। ਫਿਰ ਆਪਾਂ ਇੱਕ ਛੋਟਾ ਜਿਹਾ ਪਿਆਜ਼ ਲਵਾਂਗੇ। ਛੋਟਾ ਜਿਹਾ ਪਿਆਜ਼ ਵੀ ਆਪਾਂ ਨੇ ਇਹਦੇ ਵਿੱਚ ਕੁੱਟ ਕੇ ਕੁੱਟਣ ਨੂੰ ਪਾ ਲਵਾਂਗੇ। ਹਾਂਜੀ, ਇਹਨੂੰ ਵੀ ਆਪਾਂ ਕੁੱਟ ਲਾਂਗੇ ਨਾਲ ਹੀ। ਨਾਲ ਹੀ ਆਪਾਂ ਪੁਦੀਨਾ ਪਾ ਲਾਂਗੇ, ਅਦਰਕ ਪਾ ਲਵਾਂਗੇ ਛੋਟਾ ਜਿਹਾ ਪੀਸ। ਇਹਨੂੰ ਵੀ ਆਪਾਂ ਕੁੱਟ ਲਵਾਂਗੇ। ਫਿਰ ਉਹ ਤੋਂ ਬਾਅਦ ਵਿੱਚ ਇਹਦੇ ਵਿੱਚ ਆਪਾਂ ਧਨੀਆ ਪਾਵਾਂਗੇ। ਇਹ ਚਟਣੀ ਬਹੁਤ ਸਵਾਦ ਬਣਦੀ ਆ ਜੀ। ਹੁਣ ਧਨੀਆ ਪਾ ਲਵਾਂਗੇ, ਧਨੀਏ ਨੂੰ ਵੀ ਆਪਾਂ ਕੁੱਟ ਲਵਾਂਗੇ। ਹਾਂਜੀ, ਧਨੀਏ ਨੂੰ ਕੁੱਟ ਲਿਆ ਅਤੇ ਹੁਣ ਜਿਹੜਾ ਅਮਰੂਦ ਆ, ਅਮਰੂਦ ਜਿਹੜਾ ਆਪਾਂ ਨੇ ਲਾਲ ਅਮਰੂਦ ਲਿਆ ਵਾ, ਇਹਦੇ ਵਿੱਚ ਇਹਦਾ ਆਪਾਂ ਛਿਲਕਾ ਉਤਾਰ ਲਵਾਂਗੇ, ਸਖਤ ਹੁੰਦਾ। ਜਿਹੜੇ ਇਹਦੇ ਬੀਜ ਆ ਉਹ ਵੀ ਕੱਢ ਦੇਵਾਂਗੇ ਆਪਾਂ। ਬੀਜ ਇਹਦੇ ਸਖਤ ਜਿਹੇ ਹੁੰਦੇ ਆ, ਇਸ ਕਰਕੇ ਆਪਾਂ ਕੱਢ ਦੇਵਾਂਗੇ। ਇਕੱਲੇ ਗੁੱਦੇ ਦੀ ਆਪਾਂ ਚਟਣੀ ਬਣਾਵਾਂਗੇ। ਇਹਦੇ ਵਿੱਚ ਵਿਟਾਮਿਨ ਸੀ ਹੁੰਦਾ ਅਮਰੂਦ ਦੇ ਵਿੱਚ, ਆਇਰਨ ਬਹੁਤ ਹੁੰਦਾ। ਇਹ ਸ਼ੂਗਰ ਦੇ ਪੇਸ਼ੈਂਟ ਵੀ ਇਹਨੂੰ ਖਾ ਸਕਦੇ ਆ। ਹਾਂਜੀ, ਇਹਨੂੰ ਵੀ ਆਪਾਂ ਕੁੱਟ ਲਾਂਗੇ। ਬੀਜ ਜੇ ਆ ਵੀ ਗਿਆ ਕੁਛ ਉਹਦੇ ਵਿੱਚ, ਉਹਦਾ ਕੋਈ ਫਰਕ ਨਹੀਂ ਹੈਗਾ, ਉਹ ਵੀ ਕੁੱਟੇ ਜਾਣਗੇ। ਜ਼ਿਆਦਾ ਨਹੀਂ ਬੀਜ ਪਾਉਣੇ ਆਪਾਂ ਨੇ ਅਮਰੂਦ ਦੇ। ਹਾਂਜੀ, ਟਮਾਟਰ ਦੀ ਲੋੜ ਨਹੀਂ ਹੈਗੀ ਇਹਦੇ ਵਿੱਚ, ਕਿਉਂਕਿ ਅਮਰੂਦ ਖੱਟਾ ਮਿੱਠਾ ਹੁੰਦਾ, ਇਸ ਕਰਕੇ।
ਜਿਹੜੀ ਇਹ ਚਟਣੀ ਆ, ਇਹਨੂੰ ਆਪਾਂ ਤੜਕਾ ਨਹੀਂ ਲਾਉਣਾ, ਕਿਉਂਕਿ ਆਇਰਨ ਇਹਦੇ ਵਿੱਚ ਖਤਮ ਹੋ ਜਾਣਾ ਜਦੋਂ ਆਪਾਂ ਤੜਕਾ ਲਾਤਾ। ਆਪਾਂ ਇੱਦਾਂ ਹੀ ਇਹਨੂੰ ਪਰੌਂਠੇ ਨਾਲ, ਰੋਟੀ ਨਾਲ ਇਹ ਖਾ ਸਕਦੇ ਹਾਂ। ਆਪਾਂ ਨੇ ਨਮਕ ਪਾਤਾ ਸਵਾਦ ਅਨੁਸਾਰ, ਕਾਲੀ ਮਿਰਚ ਅਤੇ ਜਿਹੜਾ ਜੀਰਾ ਵਾ ਉਹ ਤਵੇ 'ਤੇ ਭੁੰਨ ਲਿਆ ਸੀ ਅਤੇ ਕੁੱਟ ਲਿਆ ਸੀ, ਉਹ ਵੀ ਵਿੱਚ ਪਾਤਾ ਆਪਾਂ ਨੇ। ਹਾਂਜੀ, ਦੇਖੋ ਜੀ, ਆਪਣੀ ਚਟਣੀ ਕੁੱਟੀ ਗਈ ਆ। ਇਹਦੇ ਵਿੱਚ ਕੁਛ ਵੀ ਨਿੰਬੂ ਨਹੀਂ ਪਾਉਣਾ ਆਪਾਂ ਨੇ, ਕੁਛ ਨਹੀਂ ਪਾਉਣਾ, ਤੜਕਾ ਨਹੀਂ ਲਾਉਣਾ। ਆਪਾਂ ਹੁਣ ਕੌਲੀ ਦੇ ਵਿੱਚ ਇਹਨੂੰ ਪਾ ਲਵਾਂਗੇ। ਚਟਣੀ ਬਣ ਕੇ ਤਿਆਰ ਆ ਆਪਣੀ ਜੀ। ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ। ਆਪਣੇ ਘਰ ਵਿੱਚ ਚਟਣੀ ਬਣਾ ਕੇ ਮੈਨੂੰ ਦੱਸਿਓ ਕਮੈਂਟ ਰਾਹੀਂ ਕਿੱਦਾਂ ਦੀ ਬਣੀ। ਸਤਿ ਸ਼੍ਰੀ ਅਕਾਲ।